ਰਾਹਵਾਂ ਮੈਲ ਦੇਖ ਲੈ ਇਹਦੇ ਵੈਸੇ ਉਹ ਗੱਲ ਹੈਗੀ ਵੀ ਨਾਮ ਵੱਡੇ ਤੇ ਦਰਸ਼ਨ ਛੋਟੇ ਇਹ ਆ ਬਾਹਰਲਾ ਵੀ ਮਾਰ ਗੇਟ ਹੈ ਮੇਨ ਇੱਥੋਂ ਦੀ ਵਾਸ ਐਂਟਰੀ ਨਹੀਂ ਦਿੰਦੇ ਦੂਜਾ ਗੇਟ ਹੈ ਇਹਨਾਂ ਦਾ ਹੁਣ ਪਹੁੰਚ ਗਏ ਜੀ ਇਹ ਹੈ دیਵਾਨੇ ਆਮ ਔਰ ਖਾਸ ਇੱਥੇ ਮਿਊਜ਼ੀਅਮ ਵੀ ਹੈਗਾ ਚੀਜ਼ਾਂ ਰੱਖੀਆਂ ਹੋਈਆਂ ਸਾਰੀਆਂ ਆ ਦੇਖੋ ਗੱਡੀ ਵੀ ਜਿਹੜੀ ਪੁਰਾਣੀ ਹੈ ਇੱਥੇ ਛੜਾਈ ਹੋਈ ਹੈ ਤੇ ਟੈਕਟਾਇਰੀਆਂ ਲੈਂਦੀਆਂ ਟੈਕਟਾਇਰੀਆਂ ਥੋੜੀਆਂ ਜਿਆਦਾ ਮਹਿੰਗੀਆਂ ਆਂ 300 ਰੁਪਏ ਪਰ ਹੱਡਗਾ ਇਹ ਰاتੀਆਂ ਸੀ ਦੋ ਜਣਿਆਂ ਦੀ 600 ਦੀਆਂ ਤੇ ਬੈਗ ਜਮਾ ਵੱਡੇ ਬੈਗ ਜਮਾ ਕਰਾਉਂਦੇ ਉਹਨਾਂ ਨੇ 40 ਰੁਪਏ ਅਡ ਲੈਂਦੇ ਆ ਤੇ ਸਕਿਉਰਿਟੀ ਸਿਸਟਮ ਆ ਸਾਰਾ ਇੱਥੇ ਵੀਡੀਓ ਵਗੈਰਾ ਸਾਰੇ ਲਾਉਡ ਅੰਦਰ ਦਿਖਾਉਣੇ ਆਂ ਅੰਦਰੋਂ ਇਹ ਆ ਗਈ ਜੀ ਇੱਥੋਂ ਦੀ ਮੇਨ ਲੋਕੇਸ਼ਨ ਆਪਾਂ ਗੂਗਲ ਤੇ ਵੀ ਜੋ ਸਰਚ ਕਰਦੇ ਆਂਗੇ ਆ ਚੀਜ਼ ਦੀ ਫੋਟੋ ਆਉਂਦੀ ਉਹਨਾਂ ਇਦੇ ਵਿੱਚ ਦੇਖਦੇ ਆਂ ਜਾ ਕੇ ਕੀ ਕੁਛ ਆ। ਨਿਕਾਉਣ ਨੇ ਅੱਗੇ ਜਾ ਕੇ ਤੇ ਗੂਗਲ ਦੇ ਉੱਪਰ ਸਰਚ ਕੀਤਾ ਸੀਗਾ ਇਹਦੇ ਉੱਪਰ ਸ਼ਾਇਦ ਵੀਡੀਓ ਦੇ ਵਿੱਚ ਦਿਖ ਨਹੀਂ ਰਿਹਾ। ਸਾਹਮਣੇ ਜਿਹੜਾ ਇਹ ਸ਼ਾਇਦ ਜੱਗ ਹੈ, ਜੱਗ ਕਹਿੰਦੇ ਇਹਨੂੰ। ਇਹਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਵੀ ਹੈਗਾ ਸਭ ਤੋਂ ਵੱਡਾ ਜੱਗ ਹੈਗਾ ਇਹ। ਤੇ ਪਹਿਲਾਂ ਇੱਧਰ ਮਿਊਜ਼ੀਅਮ ਦਿਖਾਉਣੇ ਆਂ ਫਿਰ ਉਦੋਂ ਦਿਖਾਉਣੇ। ਇਹ ਬਣਿਆ ਜੀ 1727 ਦੇ ਵਿੱਚ। ਉਹਨਾਂ ਰਾਜਾ ਮਹਾਰਾਜਿਆਂ ਦੇ ਜਿਹੜੇ ਸਾਰੇ ਕਪੜੇ ਨੇ ਇਹਨੂੰ ਕਹਿ ਸਕਦੇ ਇਹ ਕੁਛ ਆ ਦਾ ਵਿਛਾਉਣ ਵਾਲੀਆਂ ਜਾਂ ਉੱਤੇ ਰਹਿਣ ਵਾਲੀਆਂ ਚਤਾਈਆਂ ਆਈਆਂ ਤੇ ਆਸੇ 1727 ਦਾ ਬਣਿਆ ਹੋਇਆ ਆ ਦੇਖੋ ਪੱਖੀ ਆਪਣਾ ਬាទ ਬាទ ਜੀ ਬਾਕੀ ਤਾਂ ਦੇਤੇ ਆਸਰਾਣਾ ਦੇ ਪੋਸਟਾਂ ਦਾ ਆਸਰਾਣਾ ਰਾਜਾ ਮਹਾਰਾਜਾ ਜਿਹੜੇ ਹੁੰਦੇ ਇੱਥੇ ਮੈਦੀ ਹੋਣਗੇ ਆਹ ਬੰਦੀ ਕੀ ਕਹਿੰਦੇ ਚੈਸ ਪਈ ਐ ਖੇਡਣ ਵਾਲੀ ਇਹ ਚੈਸ ਖੇਡਦੇ ਹੁੰਦੇ ਵੀ ਉਹ ਕਾਬੇ ਇਧਰ ਆ ਵੀ ਕਾਬੇ ਆ ਸਰਾਂਤ ਹੋਏ ਆ ਵੀ ਚਟਾਈ ਹੈ ਜੀ ਸ਼ਾਇਦ ਥੱਲੇ ਰਿਹਾਉਣ ਵਾਲੀ ਹੋਗੀ ਤੇ ਇਹ ਇਧਰ ਸਾਰੇ ਕੱਪੜੇ ਹੈਗੇ ਆ ਜਿਹੜਾ ਮਿਊਜ਼ੀਅਮ ਹੈ ਇਹਦੇ ਸਾਰੇ ਪੁਰਾਣੇ ਕੱਪੜੇ ਹੈ ਤੇ ਆ ਦੇਖੋ ਇਹ ਇਹ ਸਾਰੇ ਕੱਪੜੇ ਹੈਗੇ ਤੇ ਆਉਣਾ ਦੀ ਸ਼ਾਟ ਫੋਟੋ ਹੈਗੀ ਇਹ ਹਥਿਆਰ ਹੈ ਜਿਹੜੇ ਉਹਨਾਂ ਦੇ ਉਹ ਦੂਜੀ ਸਾਈਡ ਆਹ ਨਾ ਧਾਰਮਿਕ ਸਰਕਮ ਆ ਸੀਗੇ ਉਸ ਟਾਈਮ ਦੇ ਕੱਪੜੇ ਆ ਇਸ ਟ੍ਰੀ ਦਾ ਕੱਪੜਾ ਆ ਇਸ ਟੋਪੀ ਇਹ ਆ ਉਹਨਾਂ ਦੇ ਮੂਡ ਆ ਕੱਪੜਾ ਲਾ ਰਹੀ ਹੈ ਉਹ ਇਹ ਤੋਂ 17 ਤੋਂ 27 ਦੇ ਵਿੱਚ ਦੇਖੋ ਉਸ ਟਾਈਮ ਦੀ ਪੇਂਟਿੰਗ ਬਣਾਈ ਹੋਈ ਹੈ ਕਿੰਨੀ ਜਿਆਦੇ ਸੋਹਣੀ ਚੀਜ਼ ਬਣਾਈ ਹੋਈ ਹੈ ਉਸ ਪਾਸੇ ਉਧਰ ਵੀ ਪੇਂਟਿੰਗ ਹੈ ਤੇ ਅੱਗੇ ਹੋਰ ਦਿਖਾਉਣੇ ਸਾਨੂੰ ਇੱਧਰ ਸ਼ਾਇਦ ਮੇ ਵੀ ਕੋਈ ਕੰਮ ਚੱਲ ਰਿਹਾ ਹੈ ਇਹ ਆ ਵੀ ਸਾਰੇ ਕੱਪੜੇ ਲੱਗੇ ਨੇ ਇਹ ਓਕਾ ਦੇ ਕੋਸਟਾਂ ਲੱਗ ਮੇਰੇ ਦਿ ਸਮੱਸ ਅੱਗਾਂ ਚ ਦੇ ਬਣੇ ਹੋਏ ਤੇ ਆ ਕੋਈ ਕੱਪੜਾ ਹੈਗਾ ਅੰਦਾਜ਼ਾ ਨਹੀਂ ਲਾਦਾ ਦੇ ਵੀ ਕੀ ਕੀ ਹੈ ਤੇ ਆ ਅੰਦਰ ਆ ਤੁਹਾਨੂੰ ਇਹ ਅੰਦਰ ਦੇ ਜਾਣੇ ਵਗੈਰਾ ਦੇਖ ਕੇ ਆ ਨਾਦਾ ਵੀ ਅੱਜ ਦੇ ਟਾਈਮ ਨੂੰ ਇਹ ਚੀਜ਼ਾਂ ਪਿੱਛੇ ਛੱਡ ਪਈਆਂ ਨੇ ਸੋਹਣਿਆ ਦੇਖੋ ਕਿੰਨੀ ਜਿਆਦਾ ਵਸਤਰ ਬਣਾਇਆ ਉਹ ਤੋਂ ਤੁਹਾਨੂੰ ਸਾਰਾ ਦਿਖਾਵਾਂਗੇ ਹਥਿਆਰਾਂ ਵਾਲਾ ਇਹ ਤੋਂ ਤੁਹਾਨੂੰ ਦਿਖਾਉਣੇ ਆ ਵਸਤਰ ਬਸ ਇੱਕ ਚੀਜ਼ ਹੈਗੀ ਸੋਹਣੀ ਬਹੁਤ ਚੀਜ਼ ਹੈ ਦੀ ਟਿਕਟ ਜਿਆਦਾ ਮਹਿੰਗੀ ਥੋੜੀ ਆ ਦੇਖੋ ਆ ਦੇ ਕੱਪੜੇ ਆ ਉਸ ਟਾਈਮ ਦੀ ਇਹਨਾਂ ਦੀ ਪੇਂਟਿੰਗ ਆ ਤਾਂ ਆਪਾਂ ਉਸ ਟਾਈਮ ਦੇ ਵਿੱਚ ਫੋਟੋ ਬਣਾਈ ਹੋਈ ਏ ਸ਼ਾਦੀ ਦੀ ਤੇ ਇੱਧਰ ਕੱਪੜੇ ਆ ਲੱਗਦਾ ਇਯਾਨੰਗ ਦੇ ਦੇਖ ਕੇ ਇਹ ਚੀਜ਼ ਸਾਊਥ ਹੁੰਦੀ ਏ ਵੀ ਉਸ ਟਾਈਮ ਦੇ ਵਿੱਚ ਵੀ ਇਹ ਕੀ ਕਲਾਕਾਰੀ ਜਿਹੜੀ ਆ ਇਸ ਟਾਈਮ ਦੇ ਨਾਲੋਂ ਜ਼ਿਆਦਾ ਸੀਗੀ ਦੇ ਫਰਸਟ ਟਾਈਮ ਦੇ ਵਿੱਚ ਇਹ ਚੀਜ਼ਾਂ ਹਨਾਉਣੀਆਂ ਬਹੁਤ ਔਖੀਆਂ। ਉਹ ਲੋਕ ਤਾਂ ਡਰਦੇ ਜਿਵੇਂ ਵੈਸੇ ਕੱਪੜਾ ਜੈਕਟ ਪਈ ਹੈਗੀ। ਤੇ ਨਾ ਜੈਕਟਾਂ ਵਗੈਰਾ ਆ ਗਈਆਂ। ਇੱਧਰ ਆ ਜੇ। ਪੁਸ਼ਾਕਾਂ ਆ ਗਈਆਂ। ਪੁਸ਼ਾਕਾਂ ਦੇਖੋ ਕਿੰਨੇ ਜ਼ਿਆਦਾ ਸੁੰਦਰ ਸਟਾਈਲ ਦੇ ਵਿੱਚ। ਵੀਡੀਓ ਸ਼ਾਇਦ ਜਿਆਦਾ ਲੰਬੀ ਹੋ ਜਾਊਗੀ ਪਰ ਸਾਨੂੰ ਚੀਜ਼ਾਂ ਜਿਹੜੀਆਂ ਸਾਰੀਆਂ ਦਿਖਾਵਾਂਗੇ ਜਿਹੜੇ ਇੱਥੇ Jaipur ਆਉਂਦੇ ਆ ਉਹ ਤਾਂ ਇੱਥੇ ਆ ਕੇ ਦੇਖ ਸਕਦੇ ਆ ਉਹ ਜਿਹਦਾ ਕੋਈ Jaipur ਫਿਰ ਨਹੀਂ ਆ ਸਕਦਾ ਉਹ ਆਪਣੀ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲੇ ਮਿਊਜ਼ੀਅਮ ਇਹ ਆਪਕੋ ਦੇਖ ਸਕਦੇ ਹਾਂ ਜਿਹੜੇ ਸੋਨੇ ਕਟਪਟ ਬਣਾਏ ਹੋਏ ਸਟੈਂਡ ਦੇ ਆ ਆਦਿ ਪਾਈ ਦੇ ਉਸ ਟਾਈਮ ਦੀ ਸ਼ਾਇਦ ਵੀਡੀਓ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ ਜਿਹੜੀ ਖੁੱਲੀਆਂ ਅੱਖਾਂ ਨਾਲ ਦਿਖ ਜਾਂਦੀ ਹੈ ਆਪਾਂ ਦਾ ਵੀਡੀਓ ਉਸ ਟਾਈਮ ਦੀ ਪੇਂਟਿੰਗ ਇਥੇ ਆਸਾਪਨ ਦੇ ਬਾਰੇ ਜਿਆਦਾ ਪਤਾ ਨਹੀਂ ਇਹ ਸੀਗੀ ਜੀ ਕੱਪੜਿਆਂ ਦੀ ਮਿਊਜ਼ੀਅਮ ਸਾਰੇ ਇਥੇ ਕੱਪੜੇ ਰੱਖੇ ਹੋਏ ਆ ਜਿਹੜਾ ਆਪਾਂ ਸੈਂਟਰ ਚ ਗੂਗਲ ਦੇ ਉੱਪਰ ਵੀ ਫੋਟੋਆਂ ਖਿੱਚ ਲੈਣੇ ਆਗੇ ਤੇ ਆਹ ਸੌਰੀ ਫੋਟੋਆਂ ਦੇਖ ਲੈਣੇ ਆ ਗੂਗਲ ਦੇ ਤਾਂ ਆਹ ਚੀਜ਼ ਹੈ ਇਸ ਸਾਈਡ ਤੇ ਦੇਖੋ ਕਿੰਨਾ ਜਿਆਦਾ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈਗੀ ਵੈਸੇ ਵੱਡੀ ਬਹੁਤ ਹੈ ਇਹ ਹੁਣ ਦੂਜਾ ਮਿਊਜ਼ੀਅਮ ਦਿਖਾਉਣਾ ਤੁਹਾਨੂੰ ਉੱਥੇ ਜਗ ਦਿਖਾਉਣੇ ਆ ਜਿਹੜਾ ਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਵੀ ਨਾਮ ਆਏਗਾ ਸਭ ਤੋਂ ਵੱਡਾ ਜਗ ਹੋਣ ਦਾ ਇਹ ਬਣਿਆ ਜੀ 1727 ਦੇ ਵਿੱਚ ਆਹ ਨਾ ਰਾਜਾ ਮਹਾਰਾਜਾਂ ਦੇ ਜਿਹੜੇ ਸਾਰੇ ਕੱਪੜੇ ਨੇ ਇਹਨੂੰ ਕਹਿ ਸਕਦੇ ਇਹ ਕੋਈ ਸ਼ਾਇਦ ਵਿਛਾਉਣ ਵਾਲੀਆਂ ਜਾਂ ਉੱਤੇ ਰਹਿਣ ਵਾਲੀਆਂ ਚਟਾਈਆਂ ਆਈਆਂ ਤੇ ਆਸੇ 1727 ਦਾ ਬਣਿਆ ਹੋਇਆ ਆਹ ਦੇਖੋ ਪੱਕੀ ਜੀ ਬਹੁਤ ਬਹੁਤ ਧੰਨਵਾਦ ਹਰ ਬਾਈਕਾਂ ਤੇ ਆਹ ਸਰਾਨਾ ਦੇਖੋ ਉਸ ਟਾਂ ਦਾ ਆਹ ਸਰਾਨਾ ਰਾਜਾ ਮਹਾਰਾਜੇ ਦੇ ਜਿਹੜੇ ਹੁੰਦੇ ਇੱਥੇ ਲੈਂਦੇ ਹੋਣਗੇ ਆਹ ਬੰਦੀ ਕੀ ਕਹਿੰਦੇ ਸ਼ਿਆਸ ਪਈ ਹੈ ਖੇਡਣ ਵਾਲੀ ਇਹਦੇ ਚਾਸ ਖੇਡਦੇ ਹੁੰਦੇਗੇ ਉਹ ਹੋਕਾ ਪਿਆ ਇਧਰ ਆ ਵੀ ਹੋਕਾ ਪਿਆ ਆ ਸਰਾਂਤ ਹੋਇਆ ਆ ਵੀ ਚਟਾਈ ਹੈ ਜੀ ਸ਼ਾਇਦ ਥੱਲੇ ਰਿਖਾਉਣਾ ਦੀ ਹੋਊਗੀ ਤੇ ਇਹ ਇਧਰ ਸਾਰੇ ਕੱਪੜੇ ਹੈਗੇ ਆ ਜਿਹੜਾ ਮਿਊਜ਼ੀਅਮ ਹੈ ਇਹਦੇ ਸਾਰੇ ਪੁਰਾਣੇ ਕੱਪੜੇ ਹੈ ਤੇ ਆ ਦੇਖੋ ਸਾਰੇ ਇਹਦੇ ਸਾਰੇ ਕੱਪੜੇ ਹੈਗੇ ਤੇ ਆ ਉਹਨਾਂ ਦੀ ਸ਼ਾਦਾ ਫੋਟੋ ਹੈਗੀ ਇਹ ਹਥਿਆਰ ਹੈ ਜਿਹੜੇ ਉਹਨਾਂ ਦੇ ਉਹ ਦੂਜੀ ਸਾਈਡ ਹੈ ਤਾਂ ਉਹਨਾਂ ਹਥਿਆਰ ਵੀ ਸੱਚੇ ਕੰਮ ਨੇ ਆ ਸੀਗੇ ਉਸ ਟਾਈਮ ਦੇ ਕੱਪੜੇ ਆ ਇਹ ਆ ਉਹਨਾਂ ਦੇ ਮੂਡ ਆ ਨਾ ਕੱਪੜਾ ਵਗਦਾ ਆ ਇਹ ਉਹ ਇਹ 1727 ਦੇ ਵਿੱਚ ਦੇਖੋ ਉਸ ਟਾਈਮ ਦੀ ਪੇਂਟਿੰਗ ਬਣਾਈ ਹੋਈ ਕਿੰਨੀ ਜਿਆਦੇ ਸੋਹਣੀ ਚੀਜ਼ ਬਣਾਈ ਜੀ ਉਸ ਜਾਨੀ ਉਧਰ ਵੀ ਪੇਂਟਿੰਗ ਹੈ ਤੇ ਅੱਗੇ ਹੋਰ ਦਿਖਾਉਣੇ ਤੁਹਾਨੂੰ ਇੱਧਰ ਸ਼ਾਇਦ ਨੇ ਵੀ ਕੋਈ ਕੰਮ ਚੱਲ ਰਿਹਾ ਹੈ ਇਹ ਆ ਵੀ ਸਾਡੇ ਕੱਪੜੇ ਰਹਿ ਗਏ ਇਹਨਾਂ ਦੇ ਚਲੋ ਔਕਾ ਦੇ ਕੋਸਟਾਂ ਲਾ ਕੇ ਮੇਰਾ ਦੇਖੋ ਨਾ ਨਜ਼ਰ ਆਣ ਚਿਹਰੇ ਬਣੇ ਹੋਏ ਤੇ ਆ ਕੋਈ ਕੱਪੜਾ ਹੈਗਾ انداز ਜਾਨੀਂ ਲਾ ਸਕਦੇ ਵੀ ਸੀ ਕੀ ਇਹ ਵੀ ਤੇ ਆ ਅੰਦਰ ਆ ਸੁਖਨ ਲਓ ਇਹ ਦੇਖਣੇ ਵਗੈਰਾ ਦੇਖ ਕੇ ਆ ਨਾਦਾ ਵੀ ਅੱਜ ਦੇ ਟਾਈਮ ਨੂੰ ਇਹ ਚੀਜ਼ਾਂ ਪਿੱਛੇ ਛੱਡ ਪਈਆਂ ਨੇ ਸੋਹਣਿਆ ਦੇਖੋ ਕਿੰਨੀ ਜਿਆਦਾ ਬਾਸਤਰ ਬਣਾਇਆ ਹੈ ਉਹ ਤੋਂ ਤੁਹਾਨੂੰ ਸਾਰਾ ਦਿਖਾਵਾਂਗੇ ਹਥਿਆਰਾਂ ਵਾਲਾ ਇੱਥੇ ਤੁਹਾਨੂੰ ਦਿਖਾਉਨੇ ਆ ਬਾਸਤ ਬਸ ਇੱਕ ਚੀਜ਼ ਹੈਗੀ ਸੋਹਣੀ ਬਹੁਤ ਆ ਚੀਜ਼ ਹੈ ਦੀ ਟਿਕਟ ਜਿਆਦਾ ਮਹਿੰਗੀ ਥੋੜੀ ਆ ਦੇਖੋ ਆਰੇ ਕੱਪੜੇ ਆ ਉਸ ਟਾਈਮ ਦੇ ਨੂੰ ਵੀ ਪੇਂਟਿੰਗ ਪਰ ਆਹ ਵਸਤਾ ਇਹਦੇ ਵਿੱਚ ਫੋਟੋ ਬਣਾਈ ਹੋਈ ਹੈ ਸ਼ਾਇਦ ਮੇਰੀ ਤੇ ਇਧਰ ਕੱਪੜੇ ਲੱਗੇ ਸਰ ਬਿਆਨ ਦੇ ਕੇ ਇਹ ਚੀਜ਼ ਸਾਉਥ ਹੁੰਦੀ ਹੈ ਵੀ ਉਸ ਟਾਈਮ ਦੇ ਵਿੱਚ ਵੀ ਇਹ ਕੀ ਕਲਾਕਾਰੀ ਜਿਹੜੀ ਆਸ ਟਾਈਮ ਦੇ ਨਾਲੋਂ ਜਿਆਦਾ ਸੀਗੀ ਅੱਜ ਕਾਸਟ ਆਮ ਦੇ ਵਿੱਚ ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਮੋਹਰੋਸ ਤਾਂ ਇੱਧਰ ਆ ਜੀ ਇਹ ਵੈਸੇ ਕੱਪੜਾ ਜੈਕਟ ਪਈ ਹੈਗੀ ਤੇ ਆ ਜੈਕਟਾਂ ਵਗੈਰਾ ਆ ਗਈਆਂ ਇੱਧਰ ਆ ਜੀ ਪੁਸ਼ਾਕਾਂ ਆ ਗਈਆਂ ਪੁਸ਼ਾਕਾਂ ਦੇਖੋ ਕਿ ਜਿੰਨਾਂ ਜ਼ਿਆਦਾ ਸਾਡੀ ਲੋੜ ਤਾਂ ਦੇ ਵਿੱਚ ਵੀਡੀਓ ਸ਼ਾਇਦ ਜਿਆਦਾ ਲੰਬੀ ਹੋ ਜਾਊਗੀ ਪਰ ਸਨੋਂ ਚੀਜ਼ਾਂ ਜਿਹੜੀਆਂ ਸਾਰੀਆਂ ਦਿਖਾਵਾਂਗੇ ਜਿਹੜੇ ਇੱਥੇ ਜੈਪੁਰ ਆਉਂਦੇ ਆ ਉਹ ਤਾਂ ਇੱਥੇ ਆ ਕੇ ਦੇਖ ਸਕਦੇ ਆ ਜਿਹਦਾ ਕੋਈ ਜੈਪੁਰ ਖਿੰਨੀ ਆ ਸਕਦਾ ਉਹ ਆਪਣੀ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲੇ ਮਿਊਜ਼ੀਅਮ ਤੇ ਆਹ ਫੋਟੋ ਲੈ ਕੇ ਜੀ ਜਿਆਦਾ ਸਨੇ ਫੋਟੋ ਬਣਾਇਆ ਇਸ ਟਾਈਮ ਦੇਖੋ ਆਜ ਤੁਹਾ ਲਈ ਇੱਕ ਹੋਰ ਸਟਾਈਲ ਦੀ ਸ਼ਾਇਦ ਵੀਡੀਓ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ ਜਿਹੜੀ ਖੁੱਲੀਆਂ ਅੱਖਾਂ ਨਾਲ ਦਿਖ ਜਾਂਦੀ ਹੈ ਆਪਾਂ ਦਾ ਇਹ ਵੀਡੀਓ ਉਸਟਾਈਲ ਦੀ ਪੇਂਟਿੰਗ ਇਥੇ ਆਸ ਆਪ ਨੂੰ ਇਹਦੇ ਬਾਰੇ ਜਿਆਦਾ ਪਤਾ ਨਹੀਂ ਇਹ ਸੀਗੀ ਜੀ ਕੱਪੜਿਆਂ ਦੀ ਮਿਊਜ਼ੀਅਮ ਸਾਰੇ ਇੱਥੇ ਕੱਪੜੇ ਰੱਖੇ ਹੋਏ ਆ ਜਿਹੜਾ ਆਪਾਂ ਸੈਂਟਰ ਚ ਗੂਗਲ ਦੇ ਉੱਪਰ ਵੀ ਫੋਟੋਆਂ ਖਿੱਚ ਲੈਣੇ ਆਗੇ ਤੇ ਆਹ ਸੌਰੀ ਫੋਟੋਆਂ ਦੇਖ ਲੈਣੇ ਗੂਗਲ ਤੇ ਤਾਂ ਆਹ ਚੀਜ਼ ਹੈ ਇਸ ਸਾਈਡ ਤੇ ਦੇਖੋ ਕਿੰਨਾ ਜਿਆਦਾ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈਗੀ ਵੈਸੇ ਵੱਡੀ ਬਹੁਤ ਹੈ ਹੁਣ ਦੂਜਾ ਮਿਊਜ਼ੀਅਮ ਦਿਖਾਉਣਾ ਤੁਹਾਨੂੰ ਉੱਥੇ ਜਗ ਦਿਖਾਉਣੇ ਆ ਜਿਹੜਾ ਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਵੀ ਨਾਮ ਆਏਗਾ ਸਭ ਤੋਂ ਵੱਡਾ ਜਗ ਹੋਣ ਦਾ ਤੇ ਤੁਹਾਨੂੰ ਦਿਖਾਉਣੇ ਆਗੇ ਇਹ ਜਿਹੜੇ ਜਗ ਦੀ ਆਪਾਂ ਗੱਲ ਕਰਦੇ ਸੀਗੇ ਤੇ ਆਹ 게ਟ ਆ ਦਾ ਦਿਖਾਉਣਾ ਸਾਨੂੰ ਉਧਰ ਜਾ ਕੇ ਟੂਰਿਸਟ ਬਹੁਤ ਆਉਂਦੇ ਵਸ ਇੱਥੇ ਫੋਰਨਰ ਜਿਆਦੇ ਆਉਂਦੇ ਹੈਗੇ ਇਹ ਆ ਕੀ ਐਂਟਰਸ ਐਸੇ ਲੱਗੇ ਮਿਊਜ਼ੀਅਮ ਅਲੱਗ-ਅਲੱਗ ਬਣਾਏ ਹੋਏ ਨੇਗੇ ਤੇ ਦਿਖਾਉਣਾ ਹੈ ਸਾਨੂੰ ਆਹ ਦੇਖੋ ਬਹੁਤ ਜਿਆਦੇ ਸੋਹਣੀ ਜਗ੍ਹਾ ਸਾਨੂੰ ਅੰਦਰੋਂ ਉਹ ਜਗ ਦਿਖਾਉਣੇ ਆ ਜੀ ਦਾ ਜਿੰਨੇ ਇਸ ਉੱਪਰ ਕੋਬਾਰਡ ਰਿਕਾਰਡ ਦੇ ਵਿੱਚ ਨਾਮ ਆ ਹੈ ਜੀ ਉਹ ਜੱਗ ਜਿਹਦਾ ਕਿਨੇ ਜਬ ਉਹ ਕੋਬਾਰਡ ਰਿਕਾਰਡ ਦੇ ਵਿੱਚ ਨਾਮ ਹੈਗਾ ਆਹ ਜੱਗਾ ਹੈਗਾ ਉਹ ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁਆਂਟਲ ਪਾਣੀ ਪੈ ਜਾਂਦਾ ਹੈਗਾ ਤੇ ਬਣਾਇਆ ਦੇਖੋ ਉਸ ਟਾਈਮ ਦੇ ਵਿੱਚ ਓਨਾ ਜਿਆਦਾ ਸੋਨਾ ਬਣਾਇਆ ਉਹ ਪਰ ਵੀ ਚੱਕ ਕਰ ਤੁਸੀਂ ਕਿਵੇਂ ਹੋ ਰਿਹਾ ਫੋੜੇ ਨੇ ਬਹੁਤ ਜਿਆਦਾ ਸੋਨਾ ਬਣਾਇਆ ਹੋਇਆ ਹੈ ਇਹ ਸਾਰਾ ਓਪਨ ਹੈ ਇਹਦੇ ਵਿੱਚ ਸਿਰਫ ਇੱਕ ਇਕੱਲਾ ਜਾਗੀ ਧਰਿਆ ਹੋਇਆ ਹੈ ਇਹ ਓਪਨ ਹੈ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਹੈਗੇ ਬਹੁਤ ਕਹਿਣਾ ਇਹ ਆ ਚੱਕਰ ਮੈਂ ਦੇਖੋ ਕਿੰਨਾ ਜਿਆਦਾ ਸੋਹਣਾ ਬਣਾਇਆ ਹੋਇਆ ਹੈ ਪਾਇਰ ਲੱਗੇ ਹੈਗੇ ਥੱਲੇ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਪੇਂਟਿੰਗ ਦੇਖੋ ਇੰਨੀ ਜਿਆਦਾ ਸੋਹਣੀ ਪਿੰਟਿੰਗ ਹੈ ਜੀ ਬਹੁਤ ਸੋਹਣੀ ਜਗ੍ਹਾ ਯਾਰ ਜੇ ਤੁਸੀਂ ਜੇ ਆਪ ਰਾਂ ਤਾਂ ਕੇ ਰਾਂ ਤਾਂ ਜਰੂਰ ਲੱਗਦਾ ਵੀ ਪੈਸੇ ਜ਼ਿਆਦੇ ਆ ਪਰ ਲੋਕੇਸ਼ਨ ਬਹੁਤ ਸੋਹਣੀ ਆ ਇੱਥੇ ਆ ਕੇ ਮਨ ਲੱਗਦਾਗਾ ਤੇ ਉੱਥੇ ਦਿਖਾਉਣੇ ਸਾਨੂੰ ਨਾਹ ਵਾਲਾ ਮਿਊਜ਼ੀਅਮ ਦਿਖਾਉਣੇ ਆਗੇ ਤੇ ਇੱਧਰ ਚੈੱਕ ਕਰੋ ਤੁਸੀਂ ਆ ਚੈੱਕ ਕਰੋ ਇਹ ਬੰਦੂਖਾਂ ਦਾ ਡਿਜ਼ਾਈਨ ਬਣਾਇਆ ਹੋਇਆ ਸਾਰਾ ਪੁਰਾਣੀਆਂ ਬੰਦੂਖਾਂ ਵਿੱਚ ਤੀਰ ਲਾਏ ਹੋਏ ਨੇਗੇ। ਤੇ ਦੂਰੋਂ ਦਿਖੋਣਿਆ ਤੁਹਾਨੂੰ ਜਿਹੜਾ ਫਰਾਏ ਘੱਟ ਜਿੰਦਾ ਹੈ। ਵੈਸੇ ਜਿਹੜੀ ਚੀਜ਼ ਖੁੱਲੀਆਂ ਅੱਖਾਂ ਨਾਲ ਦੇਖੀਂਦੀ ਉਹ ਕੈਮਰੇ ਦੇ ਵਿੱਚ ਸ਼ਾਇਦ ਉਹ ਚੀਜ਼ ਰਿਕਾਰਡ ਨਹੀਂ ਹੁੰਦੀਗੀ। ਤੇ ਸਾਰਾ ਬੰਦੂਖਣਾ ਬਣਾਇਆ ਹੈ ਡਿਜ਼ਾਈਨ ਤੁਹਾਨੂੰ ਨੇੜੇ ਦੇਖ ਕੇ ਦਿਖਾਉਣੇਗੇ। ਬੰਦੂਖਾਂ ਆ ਬੰਦੂਖ ਉਸ ਟਾਈਮ ਦੇ ਹਨ ਤੇ ਆਹ ਤੀਰ ਨੇ। ਤੇ ਵਿਚਾਲੇ ਢਾਲ ਲਾਈ ਹੋਈ ਹੈ ਮਨ ਲਗਾ। ਆਹ ਉਸ ਟਾਈਮ ਦੀਆਂ ਤੋਪਾਂ ਨੇ। ਨਾ ਰੱਖੀਆਂ ਪਰ ਸੇਮ ਜਮਾਨ ਉਮੇਦੀਆਂ ਪਈਆਂ ਨੇ ਮਾਡੂਕੇਸ਼ਨ ਦੇਖ ਤੁਸੀਂ ਇੱਥੇ ਸਾਈਡ ਦੇ ਉੱਪਰ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਇਹਨਾਂ ਦਾ ਸਾਰਾ ਕੋਈ ਨਾ ਕੋਈ ਇਤਿਹਾਸ ਹੋਵੇ ਮਹਿੰਦਰ ਮਾਦੀ ਦੀ ਜਿਹੜੀ ਫੋਟੋ ਲੱਗੀ ਸੀ ਇੱਥੇ ਸ਼ਾਇਦ ਉਹ ਆਏ ਹੁਣ ਤੇ ਆਹ ਦੇਖੋ ਤੁਸੀਂ ਪੁਰਾਣੀਆਂ ਫੋਟੋਆਂ इत भी कम चली थोड़ा थर थोड़ा वैसे खुला बहुत है एक गल है कि खुला बहुत है जगह बहुत है देखने जो तुम आओ जो ਜਾ ਪਰਦੇ ਤਾਂ ਇਹ ਦੇਖਿਓ ਜ਼ਰੂਰ ਇੱਕ ਵਾਰ ਆ ਆ ਗਿਆ ਜੀ ਦੂਜਾ ਮਿਊਜ਼ੀਅਮ ਜਿੱਥੇ ਇਹਨਾਂ ਦੇ ਆ ਸਾਰੇ ਅੱਖਰ ਦੇਖੋ ਅੱਖਰ ਬਣਾਇਆ ਹੋਇਆ ਸਾਰੇ ਬਣਾਏ ਹੋਏ ਪੁਰਾਣੇ ਹਥਿਆਰਾਂ ਨਾਲ ਹੀ ਆ ਇਤਰੇ ਬਨੋਖਾ ਸਾਰੇ ਬਨੋਖਾ ਬਣਾਏ ਹੋਏ ਆ ਉਹ ਵੀ ਜਹਾਜ ਰਹੇਗੇ ਆ ਢਾਲ ਵਗੈਰਾ ਰਹੇਗੇ ਤੇ ਆ ਚੈੱਕ ਕਰੋ ਹਾਂ ਜੀ ਹਾਂ ਜੀ ਸਾਰੇ ਉਸ ਟਾਈਮ ਦੇ ਹਥਿਆਰ ਸਾਰੇ ਆ ਉਸਟੈਂਡ ਦੀ ਕੁਰਸੀ ਸਾਰੇ ਫੈਰ ਬਲੁਖਾਂ ਵਗੈਰਾ ਸਾਰੀਆਂ ਦੀ ਸੰਭਾ ਸਾਹਮ ਸਭਾਲ ਬਹੁਤ ਰੱਖੀ ਗਈ ਹੈ ਆ ਘੋੜਾ ਬਣਾਇਆ ਗਿਆ ਘੋੜੇ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਪਿੱਛੇ ਵੀ ਸਾਰਾ ਕਾਠੀ ਵਗੈਰਾ ਸਾਰੇ ਪਨਾਏ ਟਾਈਮ ਦੀ ਹੈਗੀ ਅੰਦਰ ਜੱਕੇ ਅੰਦਰੋਂ ਥੋਂ ਜਾਣੀ ਸਕਦੇ ਸਾਰੀਆਂ ਉਸਟੈਂਡ ਦੇ ਬਲੁਖਾਂ ਕਰਪਾਣਾ ਬਲੁਖਾਂ ਇੱਧਰ ਵੀ ਸਾਰਿਆਂ ਨੂੰ ਮਨੋਖਾ ਦੇਖੋ ਲੋਗ ਇਹ ਚੱਲੇ ਪਏ ਆ हाँ चीज़ें की है समझ तो बहुत हम लोग म्यूजियम बहुत बड़ा है ਦੇਖਣਾ ਚੀਜ਼ਾਂ ਬਹੁਤ ਸਨੇ ਉਸ ਟਾਈਮ ਦੇ ਸਾਰੇ ਇਤਿਹਾਸ ਰੇਖੇ ਮਜੂਦ ਹੈਗੇ ਕਰਬਾਨਾ ਵਗੈਰਾ ਕਰਪਾ ਉਹਨਾਂ ਦੇ ਉੱਪਰ ਲਿਖਿਆ ਵੀ ਕੁਝ ਇੰਗਲਿਸ਼ ਦੇ ਵਿੱਚ ਮੈਂ ਛੋਟੇ ਅੱਖਰਾਂ ਸਮਝ ਨਹੀਂ ਆ ਰਹੀ ਕਿੰਨੀ ਗੱਲਾਂ ਸਮਝ ਪਰਵਾ ਨਹੀਂ ਉਹ ਸਟਾਨ ਵੀ ਗਿਰੀਆਂ ਨੇ ਮਤਲਬ ਤੇ ਟੂਰਿਸਟ ਭਾਵੇਂ ਦੇ ਇੱਥੇ ਸਾਰਾ ਕੁਝ ਦਿਖਾਈਏ ਦਾ ਸ਼ਾਇਦ ਵੀ ਇਹ ਜਿਆਦਾ ਲੰਬੀ ਹੋ ਜੂਗੀ ਕਿਉਂਕਿ ਇਸ ਤਰ੍ਹਾਂ ਦੇ ਇੱਕ ਤਰ੍ਹਾਂ ਦੇ ਹਥਿਆਰ ਹੀ ਸਾਰੇ ਉਸੇ ਤਰ੍ਹਾਂ ਦੇ ਆ ਤੀਰ ਆ ਗਏ ਤੀਰ ਚੈੱਕ ਕਰਦੇ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਤੀਰ ਦੇਖ ਰਿਹਾ ਹਾਂ ਫਰਮਾਨਾਂ ਦੇ ਵਿੱਚ ਇਹ ਹਜੇ ਬਹੁਤ ਦੇਖੇ ਜੀ ਪਰ ਅੱਜ ਪਹਿਲੀ ਵਾਰ ਦੇਖ ਰਹੇ ਹਾਂ ਡੋ ਕੀਤਾ ਗਿਆ ਬਟ ਇਹਦੇ ਵਿੱਚ ਤੁਸੀਂ ਉਹ ਸਾਹਮਣੇ ਬਨੂਕ ਦੇਖ ਸਕਦੇ ਆਂ ਬਨੂਕ ਕਿੰਨੀ ਜਾਲੇ ਲੰਬੀ ਬਨੂਕ ਆ ਤੋਕਾਤਾ ਹੋਊਗੀ ਉਹ 12 15 ਮੀਟਰ ਤੋਂ ਨਹੀਂ ਆ ਆ ਉਸ ਪਾਸੇ ਲੜਾਈ ਵਾਲੇ ਵਸਤਰ ਸਾਰਾ ਚੈਨ ਨਾ ਬਣਿਆ ਹੋਇਆ ਏ ਮਿਕੀ ਨਿਕੀ ਬਰੀਕ ਚੈਨ ਆ ਆਹ ਆ ਫੱਤੇ ਰੰਗ ਨਾਲ ਹਾਲਮਟ ਦੇ ਨੇ ਇਹਨਾਂ ਤੋਂ ਇਹ ਆ ਕਰਵਾ ਏ ਮਿਊਜ਼ੀਅਮ ਚ ਬਸ ਇੰਨਾ ਹੀ ਕੁਝ ਸੀਗਾ ਦੇਖਣ ਨੂੰ ਬਾਕੀ ਅਗਲੀ ਵੀਡੀਓ ਆਪਾਂ ਬਣਾਉਣੇ ਆ ਜਾ ਕੇ ਹੋਰ ਲੋਕੇਸ਼ਨ ਤੇ ਤੇ ਜੁੜੇ ਰਹੋ ਵੀਡੀਓ ਦੇ ਨਾਲ ਜੇ ਕੋਈ YouTube ਤੇ ਦੇਖਦਾ ਤਾਂ ਉਹ ਸਬਸਕ੍ਰਾਈਬ ਕਰ ਲਿਓ Facebook ਤੇ ਦੇਖਦਾ ਤਾਂ ਉਹ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ Facebook ਉੱਪਰ ਇੱਥੇ ਸਾਰੀ ਜਗ੍ਹਾ ਦੇਖ ਲਈ ਮਿਊਜ਼ੀਅਮ ਵਗੈਰਾ ਸਾਰੇ ਦੇਖ ਲਏ ਤੇ ਅੱਗੇ ਦਿਖਾਉਣੇ ਆ ਕੋਈ ਲੋਕੇਸ਼ਨ ਅੱਗੇ ਜਾ ਕੇ ਮਿਲਦੇ ਆ ਕਿਲੇ ਦੇ ਵੀਡੀਓ ਸ਼ਾਟ ਲੰਮੀ ਹੋ ਜੂ ਪਰ ਤੁਹਾਨੂੰ ਦਿਖਾਵਾਂਗੇ ਲੋਕੇਸ਼ਨਾਂ ਵਧੀਆ ਵਧੀਆ ਥਿਊ ਟੀਆ ਕਜ਼ਰ ਹੋਇਆ ਫੰਦਾ ਥਿਊ ਬਹੁਤ ਸੋਹਣਾ ਹੈ ਆ ਲੇਕ ਬਣੀ ਹੋਈ ਹੈ ਤੇ ਪਿਛਲੇ ਪਾਸੇ ਉਹ ਬਿਲਡਿੰਗ ਆ ਗਈ ਤੇ ਇਹਨੂੰ ਹੋਰ ਸੋਹਣਾ ਬਣਾਉਂਦੇ ਆ ਪਿਛਲੇ ਪਾਸੇ ਨਾਲ ਇਹਦੇ ਪਹਾੜ ਆ ਗਏ ਆ ਗਈ ਈ ਝੀਲ ਜਾਣਾ ਜਾਇਜ਼ ਪੂਰਾ ਤੇ ਆਹ ਬਿਲਡਿੰਗ ਕਹਿੰਦੇ ਵੀ ਜਿੰਨੇ ਪਾਣੀ ਤੋਂ ਬਾਹਰ ਹੈ ਉੰਨੇ ਪਾਣੀ ਦੇ ਅੰਦਰ ਹੈ ਸਾਰੀਆਂ ਆਹ ਤਿੰਨ ਚਾਰ ਬਿਲਡਿੰਗਾਂ ਜਿੰਨੀਆਂ ਬਣੀਆਂ ਹੋਈਆਂ ਨੇ ਤੇ ਉਹ ਜਿੰਨੀ ਬਿਲਡਿੰਗ ਕਹਿੰਦੇ ਬਾਹਰ ਹੈ ਇੰਨੀ ਬਿਲਡਿੰਗ ਪਾਣੀ ਦੇ ਵਿੱਚ ਡੁੱਬੋਈ ਹੈ ਤੇ ਲੋਕਲ ਨੇ ਇਥੋਂ ਦੱਸਿਆ ਸੀ ਕਹਿੰਦੇ ਵੀ ਕਿਸੇ ਟਾਈਮ ਪਹਿਲਾਂ ਤੇ ਖੇਤੀ ਹੁੰਦੀ ਸੀਗੀ ਤੇ ਉਦੋਂ ਆ ਬਾੜ ਆ ਗਈ ਬਾੜ ਤੋਂ ਬਾਅਦ ਇਹ ਝੀਲ ਬਣ ਗਈ ਬਾਕੀ ਨਜ਼ਾਰਾ ਬਹੁਤ ਸੋਹਣਾ oxonni mm aytdi -hmm.